ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਦੋਸਤੋ, ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਿੰਡ ਗੋਲੜੀ, ਤਹਿਸੀਲ ਨੰਗਲ ਡੈਮ, ਸ਼੍ਰੀ ਅਨੰਦਪੁਰ ਸਾਹਿਬ ਵੀ ਲੱਗਦੀ ਆ, ਜ਼ਿਲ੍ਹਾ ਰੋਪੜ। ਪੰਡਤ ਡੇਅਰੀ ਫਾਰਮ ਤੋਂ ਦੋਸਤੋ ਇਹ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਵੈੜ ਦੋਸਤੋ ਦੂਜਾ ਸੂਆ ਸੂਣ ਵਾਲੀ ਆ। ਤਕਰੀਬਨ ਕੱਲ੍ਹ ਦੀ ਵੀਰ ਨੇ ਅਪਡੇਟ ਆਪਾਂ ਨੂੰ ਦਿੱਤੀ ਸੀ ਤੇ ਇਹ ਬਾਅਦ ਵਿੱਚ ਸੂਪੀ ਆ, ਠੀਕ ਆ ਜੀ। ਕੋਈ ਸ਼ਾਮ ਨੂੰ ਇਹ ਸੂਪੀ ਆ। ਉਹਦੇ ਬਾਰੇ ਤੁਸੀਂ ਕਨਫਰਮ ਕਰ ਸਕਦੇ ਜੇ ਜੇਰ ਜੂਰ ਪ੍ਰੋਪਰ ਪੈ ਗਈ ਆ, ਬੱਚਾ ਵੱਛੀ ਚਾਹੇ ਵੱਛਾ ਮਗਰ ਫੀਮੇਲ ਕਾਫ ਆ। ਸੋ ਬਹੁਤ ਵਧੀਆ ਠੰਡੀ ਧੀਰੀ ਵੈੜ ਆ। ਪਸ਼ੂ ਵਪਾਰ ਦਾ ਵੀਰ ਕਿੱਤਾ ਕਰਦਾ। ਜਰਸੀ ਬਰੀਡ ਦੀਆਂ ਵੈੜਾਂ, ਸ਼ਾਹੀਵਾਲ ਅੰਗ ਦੇ ਵਿੱਚ ਵੈੜਾਂ ਇਸ ਕਿੱਲੇ ਤੇ ਆਉਂਦੀਆਂ ਰਹਿੰਦੀਆਂ ਨੇ। ਇਹ ਦੂਜਾ ਸੂਆ ਸੂਈ ਆ, ਠੀਕ ਆ ਜੀ। ਤਕਰੀਬਨ ਇਹ ਕੱਲ੍ਹ ਸ਼ਾਮੀ ਸੂਪੀ ਆ। ਉਹਦੀ ਤੁਸੀਂ ਵਿਸ਼ੇਸ਼ ਤੌਰ ਤੇ ਡਿਟੇਲ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਲੈ ਲਿਓ। ਡਿਮਾਂਡ ਇਹਦੀ ਪਚਵੰਜਾ ਹਜ਼ਾਰ ਆ, ਠੀਕ ਆ ਜੀ। ਪਚਵੰਜਾ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਣ ਤਾਣ ਹੋ ਜਾਊਗਾ। ਸੋ ਜਿਹੜਾ ਭਰਾ ਕੋਈ ਅੱਗੇ ਸ਼ਾਹੀਵਾਲ ਕ੍ਰੋਸ ਜਾਂ ਸ਼ਾਹੀਵਾਲ ਦੇ ਵਿੱਚ ਵਹਿੜਾਂ ਖਰੀਦਣ ਦਾ ਚਾਹਵਾਨ ਆ, ਤੇ ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ। ਬਾਕੀ ਸੋਹਣਾ ਪਿੱਠ ਪੁੜਾ ਹੈ, ਬਾਕੀ ਥਣਾਂ ਥੁਣਾਂ ਦੀ ਚੰਗੀ ਆ, ਸਾਫ ਸੁਥਰੀ ਆ, ਸੋਹਣੇ ਪਿੰਡੇ ਦੀ ਆ। ਬਾਕੀ ਲੰਬਾਈ ਉਚਾਈ ਤੁਸੀਂ ਬਿਲਕੁਲ ਚੈੱਕ ਕਰ ਸਕਦੇ ਹੋ, ਠੀਕ ਆ ਜੀ। ਤੇ ਮੁੱਲ ਪਚਵੰਜਾ ਹਜ਼ਾਰ ਆ, ਪਚਵੰਜਾ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਕੋਈ ਚਾਹਵਾਨ ਭਰਾ ਸੰਪਰਕ ਕਰਦਾ ਹੈ। ਠੰਡੀ ਧੀਰੀ ਆ, ਸੀਲ ਸਲਾਗਾ। ਐਂਡ ਦੇ ਵਿੱਚ ਆਪਾਂ ਬਿਲਕੁਲ ਜਿਹੜੀ ਦੋਸਤੋ ਵੀਰ ਨੇ ਤਸੱਲੀ ਵੀ ਕਰਵਾਈ ਆ ਹੱਥ ਹੁੱਥ ਲਾ ਕੇ ਪ੍ਰੋਪਰ, ਠੀਕ ਹੈ ਜੀ। ਹੱਥ ਹੁੱਥ ਫੇਰ ਕੇ ਹਵਾਨੇ ਚੱਡੇ ਤੇ। ਹੈ ਠੰਡੀ ਧੀਰੀ ਆ, ਜਰਸੀ ਬਰੀਡ ਦੇ ਵਿੱਚ ਤੇ ਸ਼ਾਹੀਵਾਲ ਅੰਗ ਦੀਆਂ ਵਹਿੜਾਂ ਜਿਹੜੀਆਂ ਦੋਸਤੋ ਤਕਰੀਬਨ ਇਸ ਕਿੱਲੇ ਤੇ ਆਉਂਦੀਆਂ ਰਹਿੰਦੀਆਂ ਨੇ। ਸੋ ਨੰਬਰ ਸਕਰੀਨ ਤੇ ਚੱਲਣਗੇ। ਪਿੰਡ ਗੋਲੜੀ, ਠੀਕ ਹੈ ਜੀ, ਪਿੰਡ ਗੋਲੜੀ ਹੈ, ਨੰਗਲ ਡੈਮ ਤਹਿਸੀਲ ਲੱਗਦੀ ਆ, ਜ਼ਿਲ੍ਹਾ ਰੋਪੜ। ਬਾਕੀ ਠੰਡੀ ਧੀਰੀ ਆ ਵੈੜ, ਠੀਕ ਹੈ ਜੀ। ਬਾਕੀ ਚਾਹਵਾਨ ਭਰਾ ਤੁਸੀਂ ਸੰਪਰਕ ਕਰ ਲਿਓ, ਭਰਾ ਦੇ ਨਾਲ ਕਾਲ ਕਰ ਲਿਓ, ਠੀਕ ਹੈ ਜੀ। ਸੋ ਇਹ ਵੀਡੀਓ ਦੇ ਵਿੱਚ ਪੂਰੀ ਡਿਟੇਲ ਸੀਗੀ। ਧੰਨਵਾਦ।